ਅੰਮ੍ਰਿਤਸਰ ਵਿੱਚ ਗੈਂਗਸਟਰ ਸਬੰਧੀ ਵੱਡੀ ਕਾਰਵਾਈ। ਪੁਲਿਸ ਨੇ ਅੰਮ੍ਰਿਤਸਰ ਵਿੱਚ ਗੈਂਗਸਟਰ ਨਾਲ ਜੁੜੇ ਮੌਡੀਊਲ ਨੂੰ ਬਸਟ ਕੀਤਾ।
ਜੱਗੂ ਭਗਵਾਨਪੁਰੀਆ
ਗੋਲਾ ਬਾਰੂਦ ਸਮਾਨ ਅਤੇ ਗੱਡੀ ਸਮੇਤ ਕੁਝ ਲੋਕ ਗ੍ਰਿਫਤਾਰ ਕੀਤੇ ਗਏ ਹਨ। ਦੇਖ ਰਹੇ ਹੋ Awaaz18network ਪੰਜਾਬੀ news channel. Punjab State Power Corporation ਨੇ 2026 ਦੇ ਭਰਤੀ ਪ੍ਰੀਖਿਆ ਪੱਤਰ ਐਡਮਿਟ ਕਾਰਡ ਜਾਰੀ ਕਰ ਦਿੱਤੇ ਗਏ ਹਨ। ਇਹ ਪਰਖ 13 ਤੋਂ 16 ਜਨਵਰੀ ਤੱਕ ਹੋਵੇਗੀ। ਪੰਜਾਬ ਸਕੂਲਾਂ ਅਤੇ ਕਾਲਜਾਂ ਨੂੰ 14 ਜਨਵਰੀ ਤੋਂ ਖੋਲ੍ਹਣ ਦੇ ਐਲਾਨ ਨਾਲ ਸੰਬੰਧਿਤ ਅਫਵਾਹਾਂ ਬਾਰੇ ਸਿੱਖਿਆ ਮੰਤਰੀ ਨੇ ਸਪਸ਼ਟ ਕੀਤਾ ਕਿ ਅਫਵਾਹਾਂ ਤੇ ਧਿਆਨ ਨਾ ਦੇਵੋ। ਲੁਧਿਆਣਾ ਨੇ ਸਕੂਲੀ ਖੇਡਾਂ ਵਿੱਚ ਤਾਈਕਵਾਂਡੋ 'ਚ ਤਿੰਨ ਨੌਜਵਾਨ ਖਿਡਾਰੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਤਿੰਨ ਸੋਨ ਤਗਮੇ ਜਿੱਤੇ। ਪੰਜਾਬ ਸਿਵਲ ਸਰਵਿਸ ਪ੍ਰੀਲਿਮਜ਼ ਨਤੀਜੇ ਜਾਰੀ 10 ਜਨਵਰੀ ਨੂੰ ਜਾਰੀ ਕਰ ਦਿੱਤੇ ਗਏ ਹਨ, ਜੋ ਉਮੀਦਵਾਰਾਂ ਲਈ ਵੱਡਾ ਅਪਡੇਟ ਹੈ। ਮੌਸਮ ਅਤੇ ਸਿਹਤ ਅਪਡੇਟ। ਪੰਜਾਬ ਵਿੱਚ ਸਰਦੀਆਂ ਦੀ ਤੀਬਰਤਾ ਕਾਇਮ ਹੈ। ਜ਼ਿਆਦਾ ਠੰਢ ਅਤੇ ਦਿਖਾਈ ਘੱਟ ਹੋਣ ਕਾਰਨ ਖਤਰਾ ਹੈ। ਲੋਕਾਂ ਨੂੰ ਮਾਸਕ ਪਹਿਨਣ ਦੀ ਸਲਾਹ ਦਿੱਤੀ ਜਾ ਰਹੀ ਹੈ। ਹੋਰ ਖਾਸ ਖਬਰਾਂ ਲਈ ਦੇਖਦੇ ਰਹੋ Awaaz18network ਪੰਜਾਬੀ news channel.